ਸਾਰੇ ਸਾਰੇ ਪੁਲਿਸ ਡਿਪਾਰਟਮੈਂਟ, ਫੱਕ you. ਉਹ ਚੱਕ ਚੱਕ ਕੇ ਮਾਰਨੇ ਘੁਮਾ ਘੁਮਾ ਕੇ ਭੈਣ ਚੋਦ।
ਹਰਕਤਾਂ ਬੜੀਆਂ ਬਾਹਲੀਆਂ ਤੇਰੀਆਂ ਨੀਚਾਂ ਜਿਹੀਆਂ ਆਣੀਆਂ ਤੇਰੀਆਂ ਹੈ। ਹੁਣ ਮੈਂ ਤੈਨੂੰ ਕੀ ਬੋਲਾਂ, ਕੀ ਬੋਲਾਂ, ਕੀ ਬੋਲਾਂ? ਮੈਨੂੰ ਆਪ ਸੌ ਵਾਰ ਸੋਚਣਾ ਪੈਂਦਾ ਬਈ ਹਰ ਇੱਕ ਪੇਜ ਵਾਲੇ ਨੂੰ ਬੋਲਾਂ ਜਾਂ ਕੁਝ ਵੀ, ਮਤਲਬ ਹੁਣ ਸਾਰੇ ਪੇਜਾਂ ਵਾਲੇ ਪਾਉਂਦੇ, ਮੈਂ ਕੀ ਬੋਲਾਂ? ਬਟ ਤੇਰਾ ਤੇ ਉਹ ਹੋਇਆ ਬੇੜਾ ਗਰਕ ਹੋਇਆ ਪਿਆ ਤੇਰਾ। ਮੈਂ ਹਿਸਾਬ ਲਾਇਆ ਤੇਰਾ, ਮੈਂ ਉੱਦਾਂ ਕਿੱਦਾਂ ਕਿੱਦਾਂ ਵੀਡੀਓ ਕਰਕੇ ਪਾਉਣੀ ਆ, ਫੋਟੋਸ ਪਾਉਣੀ ਆ, ਕਿਸੇ ਨੂੰ ਐਵੇਂ ਗਲਤ ਬੋਲੀ ਜਾਣਾ। ਸਹੀ ਗੱਲ ਆ, ਮੈਨੂੰ ਤਾਂ ਤੇਰੇ ਤੇ ਹਾਸਾ ਵੀ ਆਉਂਦਾ ਤੇ ਤੇਰੇ ਤੇ ਮੈਨੂੰ ਗੁੱਸਾ ਵੀ ਬਹੁਤ ਆਉਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, Sahil sadioura ਦੇ ਇੰਸਟਾਗ੍ਰਾਮ ਤੇ ਕਾਫੀ ਚਰਚੇ ਚੱਲ ਰਹੇ ਨੇ ਤੇ ਕਾਫੀ ਲੋਕਾਂ ਨੇ ਉਸ ਤੇ ਸੀਪ ਲਾਈ ਅਤੇ ਕਾਫੀ ਪੇਜਾਂ ਵਾਲੇ ਉਸ ਦਾ ਮਜ਼ਾਕ ਉਡਾ ਰਹੇ ਨੇ ਅਤੇ ਉਸ ਨੂੰ Tempu Tempu ਕਹਿ ਰਹੇ ਨੇ। ਇਸ ਦੇ ਨਾਲ ਹੀ ਦੋਸਤੋ, ਜਿਵੇਂ ਕਿ Preet jatti ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਉਵੇਂ ਹੀ ਇੱਕ ਹੋਰ ਨਵੀਂ ਵੀਡੀਓ ਆਈ, ਉਸ ਨੇ ਵਿੱਚ ਕਾਫੀ ਖਰੀਆਂ ਖਰੀਆਂ ਪੇਜਾਂ ਵਾਲਿਆਂ ਨੂੰ ਸੁਣਾਈਆਂ। Preet jatti ਦੇ ਵੀ ਕਾਫੀ ਟਰੋਲ ਬਣ ਰਹੇ ਨੇ। ਫਿਲਹਾਲ ਦੋਸਤੋ, ਤੁਹਾਨੂੰ ਕਿਹਨਾਂ ਦੀਆਂ ਵੀਡੀਓਜ਼ ਪਸੰਦ ਜ਼ਿਆਦਾ ਆਉਂਦੀਆਂ, Preet jatti ਕਿ Sahil sadioura? ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਹਰ ਨਵੀਂ ਅਪਡੇਟ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।